ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਅੱਜ ਆਪਾਂ ਵਿਚਾਰ ਕਰਾਂਗੇ ਗੁਰੂ ਗ੍ਰੰਥ ਸਾਹਿਬ ਨੂੰ, ਖਾਲਸੇ ਪੰਥ ਨੂੰ ਧੋਖਾ ਦੇਣ ਵਾਲਿਆਂ ਦੇ ਕੀ ਹਾਲਾਤ ਹੋ ਜਾਂਦੇ ਹੁੰਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਤੇ ਖਾਲਸੇ ਪੰਥ ਨਾਲ ਮੱਥਾ ਲਾਉਣ ਵਾਲਿਆਂ ਦੇ ਕੀ ਹਾਲਾਤ ਹੋ ਜਾਂਦੇ ਨੇ। ਇਹ ਸਾਰਾ ਕੁਝ ਆਪਣੇ ਸਾਹਮਣੇ ਹੈ। ਜਿਹਨੇ ਵੀ ਗੁਰੂ ਨੂੰ ਧੋਖਾ ਦਿੱਤਾ, ਉਹਨੇ ਕਦੇ ਸੁੱਖ ਨਹੀਂ ਪਾਇਆ। ਜਿਹਨੇ ਗੁਰੂ ਨਾਲ ਮੱਥਾ ਲਾਇਆ, ਉਹਨੇ ਤਾਂ ਸੁੱਖ ਪਾਉਣੀ ਕੀਤੀ। ਜਿਵੇਂ ਕਿ ਮੱਸੇ ਰੰਗੜ ਨੇ ਗੁਰੂ ਘਰ ਦੇ ਨਾਲ ਮੱਥਾ ਲਾਇਆ ਤਾਂ ਉਹਦਾ ਕੀ ਹੋਇਆ, ਆਪਾਂ ਨੂੰ ਪਤਾ ਹੀ ਹੈ। ਜਿਵੇਂ ਕਿ ਇੰਦਰਾ ਗਾਂਧੀ ਨੇ ਗੁਰੂ ਘਰ ਨਾਲ ਮੱਥਾ ਲਾਇਆ, ਉਹਦਾ ਕੀ ਹੋਇਆ, ਉਹਦਾ ਵੀ ਆਪਾਂ ਨੂੰ ਪਤਾ ਹੀ ਹੈ। ਜਿਵੇਂ ਕਿ ਦੁਨੀ ਚੰਦ ਨੇ ਗੁਰੂ ਗੋਬਿੰਦ ਸਿੰਘ ਦੇ ਬਚਨਾਂ ਤੋਂ ਮੁਨਕਰ ਹੁੰਦੇ ਹੋਏ ਰਾਤ ਨੂੰ ਭੱਜ ਗਿਆ ਉਹ, ਵੀ ਮੈਂ ਹਾਥੀ ਨਾਲ ਕਿਵੇਂ ਲੜੂੰਗਾ, ਗੁਰੂ ਨੂੰ ਧੋਖਾ ਦੇ ਗਿਆ। ਉਹਦਾ ਹਸ਼ਰ ਕੀ ਹੋਇਆ ਭਾਈ, ਉਹ ਵੀ ਆਪਾਂ ਨੂੰ ਪਤਾ ਹੀ ਹੈ। ਤੇ ਇਹ ਤਾਂ ਰਹਿ ਗਈਆਂ ਹੁਣ ਪ- ਪਹਿਲਾਂ ਦੀਆਂ ਗੱਲਾਂ, ਚਾਲੀ ਸਾਲ ਤੋਂ ਪਹਿਲਾਂ ਦੀਆਂ ਗੱਲਾਂ। ਜਿਹੜੀਆਂ ਅੱਜ ਦੀਆਂ ਮੌਜੂਦਾ ਗੱਲਾਂ ਬਾਤਾਂ ਨੇ, ਇਹਨਾਂ ਤੇ ਵੀ ਆਪਾਂ ਥੋੜ੍ਹਾ ਜਿਹਾ ਵਿਚਾਰ ਕਰਾਂਗੇ ਕਿ ਜਿਨ੍ਹਾਂ ਨੇ ਗੁਰੂ ਨੂੰ ਧੋਖਾ ਦਿੱਤਾ, ਕੈਪਟਨ ਅਮਰਿੰਦਰ ਸਿੰਘ ਅਤੇ ਸੁਖਬੀਰ ਬਾਦਲ, ਉਹਨਾਂ ਦਾ ਕੀ ਬਣਿਆ ਭਾਈ? ਜਿਹੜੇ ਜਹਾਜ਼ਾਂ 'ਚ ਉੱਡਦੇ ਹੁੰਦੇ ਤੇ ਜਿਨ੍ਹਾਂ ਦੇ ਗੈਲ ਹਜ਼ਾਰਾਂ ਲੋਕ ਭੱਜੇ ਹੁੰਦੇ ਤੇ ਵੀ ਸਾਡਾ ਲੀਡਰ ਆ ਗਿਆ, ਲੀਡਰ ਆ ਗਿਆ, ਤੇ ਗੁਰੂ ਨੂੰ ਧੋਖਾ ਦੇਣ ਵਾਲੇ ਦੋ ਬੰਦਿਆਂ ਨਾਲ ਦੇਖ ਲਓ ਵੀ ਹੁਣ ਕੀ ਬਣਿਆ, ਆਪਣੇ ਸਾਹਮਣੇ ਹੀ ਹੈ ਸਾਰਾ ਕੁਛ। ਕੈਪਟਨ ਅਮਰਿੰਦਰ ਸਿੰਘ ਨੇ ਗੁਰੂ ਗੁਟਕਾ ਸਾਹਿਬ ਨੂੰ ਮੱਥੇ ਨੂੰ ਲਾ ਕੇ ਇਹ ਗੱਲ ਕਹੀ ਤੀ ਕਿ ਗੁਰੂ ਸਾਹਿਬ ਦਾ ਜਿਹਨੇ ਵੀ ਅਪਮਾਨ ਕਰਿਆ, ਮੈਂ ਉਹਨੂੰ ਚੱਕ ਕੇ ਜੇਲ੍ਹ 'ਚ ਸੁੱਟੂੰਗਾ, ਉਹਨੂੰ ਪੂਰਾ ਇਨਸਾਫ ਦੇਊਂਗਾ, ਨਸ਼ੇ ਨੇ ਜਿਹੜੇ ਪੰਜਾਬ 'ਚੋਂ ਖਤਮ ਕਰੂੰਗਾ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੋਟਾਂ ਲੈ ਲਈਆਂ ਤੇ ਪੰਜ ਸਾਲ ਰਾਜ ਕੀਤਾ ਉਹਨੇ। ਪੰਜ ਸਾਲ ਤਾਂ ਖੈਰ ਪੂਰੇ ਨਹੀਂ ਹੋਏ, ਮਹਾਰਾਜ ਨੇ ਉਹਨੂੰ ਪਹਿਲਾਂ ਹੀ ਲੈ ਲਿਆ ਤੀ ਗੇਟ 'ਚ। ਉਹਨੇ ਇਨਸਾਫ ਤਾਂ ਕੀ ਦੇਣਾ ਸੀ, ਜਿਹੜੇ ਚੱਲਦੇ ਕੋਰਟਾਂ ਦੇ ਵਿੱਚ ਕੇਸ ਤੇ ਜਾਣ ਬੁੱਝ ਕੇ ਉਹਨੇ ਉਹ ਵੀ ਖਰਾਬ ਕਰਾਤੇ ਆਪਦੇ ਵਕੀਲਾਂ ਨੂੰ ਕਹਿ ਕੇ, ਸਰਕਾਰੀ ਵਕੀਲਾਂ ਨੂੰ, ਤੁਸੀਂ ਇੱਥੇ ਨਹੀਂ ਬੋਲਣਾ, ਇੱਥੇ ਨਹੀਂ ਬੋਲਣਾ, ਖਾਰਜ ਕਰਾ ਦਿਓ, ਇਹ ਕਰਾ ਦਿਓ, ਵਾਹ ਕਰਾ ਦਿਓ। ਉਹਨੇ ਸਹੁੰ ਤਾਂ ਇਸ ਗੱਲ ਦੀ ਖਾਧੀ ਤੀ ਮੈਂ ਇਨਸਾਫ ਦੇਊਂਗਾ ਤੁਹਾਨੂੰ, ਜਦੋਂ ਰਾਜਾ ਬਣ ਗਿਆ, ਮੈਂ ਮੁੱਖ ਮੰਤਰੀ ਬਣ ਗਿਆ, ਸਿੱਖੋ ਤੁਹਾਨੂੰ ਇਨਸਾਫ ਦੇਊਂ, ਗੁਰੂ ਨਾਲ ਹੋਇਆ ਜੋ ਵੀ ਕਿਸੇ ਨੇ ਨਰਾਦਰ ਕੀਤਾ ਗੁਰੂ ਦਾ, ਉਹਨੂੰ ਸਜ਼ਾ ਦੇਊਂ। ਪਰ ਹੋ ਗਿਆ ਕੰਮ ਉਲਟਾ, ਸਜ਼ਾ ਦੇਣ ਦੀ ਬਜਾਏ ਉਹ ਉਹਨਾਂ ਨੂੰ ਬਚਾਉਣ ਲੱਗ ਗਿਆ। ਤੇ ਦੇਖ ਲਓ ਫਿਰ ਉਹਦਾ ਹਸ਼ਰ ਕੀ ਹੋਇਆ। ਅੱਜ ਕਿੱਥੇ ਆ ਕੈਪਟਨ ਸਿੰਘ, ਕੈਪਟਨ ਅਮਰਿੰਦਰ ਸਿੰਘ ਕਿੱਥੇ ਆ ਭਾਈ? ਕਿੰਨੀਆਂ ਖਬਰਾਂ ਲੱਗਦੀਆਂ ਨੇ ਉਹਦੇ ਗੈਲ, ਕਿੰਨੇ ਕੁ ਲੋਕ ਤੁਰਦੇ ਨੇ, ਇਹਦਾ ਆਪਣੇ ਸਾਹਮਣੇ ਆ ਸਾਰਾ ਕੁਛ। ਆਹ ਦੂਜਾ ਰਹਿ ਗਿਆ ਬਾਦਲ ਕਾ ਪਰਿਵਾਰ। ਇਹਨਾਂ ਨੇ ਵੀ ਸਿੱਖ ਘਾਣ ਦਾ ਬਹੁਤ ਬਹੁਤ ਸਿੱਖ ਕੌਮ ਦਾ ਘਾਣ ਕੀਤਾ ਭਾਈ, ਬਹੁਤ ਹੀ ਨੁਕਸਾਨ ਕਰਿਆ। ਗੁਰੂ ਗ੍ਰੰਥ ਦੇ ਪੰਥ ਦੇ ਨਾਂ ਤੇ ਲੈ ਲੈ ਕੇ ਵੋਟਾਂ ਗੁਰੂ ਗ੍ਰੰਥ ਸਾਹਿਬ ਦਾ ਹੀ ਅਪਮਾਨ ਕਰਾਇਆ। ਅਪਮਾਨ ਕਰਨ ਵਾਲੇ ਦੇ ਨਾਲ ਖੜ੍ਹ ਕੇ ਇਨਸਾਫ ਮੰਗਣ ਵਾਲੇ ਦੇ ਗੋਲੀਆਂ, ਡਾਂਗਾਂ।
ਇਹ ਕਿਹੜੀ ਗੱਲ, ਕਿਹੜਾ ਸਿੱਖੀ ਕਿਹੜੀ ਤੀ ਭਾਈ ਇਹ? ਅੱਜ ਵੀ ਲੋਕ ਇਹ ਕੂਕੀ ਜਾਂਦੇ ਨੇ ਪੰਥ ਹੋਏ ਉਹ ਕਿਹੜਾ ਪੰਥ ਕਹਿੰਦੇ ਭਲੇ ਮਾਨਸੋ? ਉਹ ਜਿਹੜਾ ਪੰਥ ਅੱਜ ਤੱਕ ਨਹੀਂ ਬੋਲਿਆ। ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਅੱਖੀਂ ਹੁੰਦਾ ਦੇਖ ਕੇ ਤੁਹਾਡਾ ਕੋਈ ਮੈਨੇਜਰ, ਤੁਹਾਡਾ ਕੋਈ ਸਕੱਤਰ, ਉਸ ਟਾਈਮ ਦਾ ਕੋਈ ਜਥੇਦਾਰ, ਉਸ ਟਾਈਮ ਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਉਸ ਟਾਈਮ ਦਾ ਅਕਾਲੀ ਦਲ ਦਾ ਪ੍ਰਧਾਨ, ਉਸ ਟਾਈਮ ਦਾ ਅਕਾਲੀ ਦਲ ਦਾ ਕੋਈ ਲੀਡਰ ਬੋਲਿਆ ਅੱਜ ਤੱਕ? ਕਿਉਂ ਨਹੀਂ ਬੋਲੇ? ਕਿਉਂਕਿ ਦੂਜੇ ਪਾਸੇ ਸਾਂਢ ਗਾਂਢ ਕਰੀ ਹੋਈ ਤੀ ਵੀ ਸਾਨੂੰ ਵੋਟਾਂ ਪਾ ਦਿਓ, ਤੁਹਾਡੀਆਂ ਵੋਟਾਂ ਨਾਲ ਫੇਰ ਮੁੱਖ ਮੰਤਰੀ ਬਣ ਜਾਂਗੇ। ਵੀ ਅਸੀਂ ਗ੍ਰੰਥ ਤੇ ਪੰਥ ਤੋਂ ਕੀ ਲੈਣਾ, ਦੂਜੇ ਪਾਸੇ ਸਾਂਢ ਗਾਂਢ ਤੀ ਭਾਈ, ਤਾਂ ਨਹੀਂ ਬੋਲੇ ਅੱਜ ਤੱਕ। ਇਹ ਮਹਾਰਾਜ ਨੇ ਗੇੜ ਇਹੋ ਜਿਹਾ ਹੌਲੀ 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 ਲਿੱਤਾ, ਦੇਖ ਲਓ ਫਿਰ ਕਰਤੇ ਨਾ ਕੱਖੋਂ ਹੌਲੇ। ਹੁਣ ਸਾਨੂੰ ਸਿੱਖਾਂ ਨੂੰ ਸੋਚਣਾ ਪਊਗਾ ਭਾਈ ਵੀ ਇਹ ਜਿਹੜੇ ਲੋਕ ਨੇ ਨਾ, ਇਹ ਭੇਖ ਬਦਲ ਕੇ ਫੇਰ ਆ ਜਾਂਦੇ ਹੁੰਦੇ ਨੇ ਵੀ ਇਹ ਅਸੀਂ ਤਾਂ ਜੀ ਫਲਾਣੇ ਦੇ ਖਿਲਾਫ ਆ, ਇਹ ਤਾਂ ਫਲਾਣੇ ਨੇ ਕਰਿਆ, ਢਿੰਗਣੇ ਨੇ ਕਰਿਆ। ਸਾਨੂੰ ਸਿੱਖਾਂ ਨੂੰ ਅੱਜ ਇਹ ਸੋਚਣਾ ਪਊਗਾ ਵੀ ਅਸੀਂ ਕਿਹਦੇ ਮਗਰ ਤੁਰਨਾ। ਇਹਨਾਂ ਨੇ ਕਦੇ ਵੀ ਪੂਰੀ ਪਾਰਟੀ ਦੇ ਵਿੱਚ ਇੱਕੋ ਹੀ ਬੰਦਾ ਸੀ ਉਦੋਂ ਦੋ ਹਜ਼ਾਰ ਚੌਦਾਂ ਪੰਦਰਾਂ ਜਦੋਂ ਗੁਰੂ ਦਾ ਅਪਮਾਨ ਹੋਇਆ, ਜਿਹਨੇ ਆਵਾਜ਼ ਉਠਾਈ ਤੀ। ਪੂਰੇ ਅਕਾਲੀ ਦਲ ਦੇ ਵਿੱਚ ਇੱਕੋ ਹੀ ਬੰਦਾ ਸੀ, ਉਹਦਾ ਨਾਮ ਹੈ ਸੁਖਦੇਵ ਸਿੰਘ ਭੌਰ। ਸੁਖਦੇਵ ਸਿੰਘ ਭੌਰ ਸ਼੍ਰੋਮਣੀ ਅਕਾਲੀ ਕਮੇਟੀ ਦਾ ਉਸ ਟਾਈਮ ਸਕੱਤਰ ਸੀ ਭਾਈ। ਉਹਨੇ ਆਪਦੀ ਸਕੱਤਰ ਦੀ ਕੁਰਸੀ ਛੱਡੀ, ਉਹਨੇ ਅਕਾਲੀ ਦਲ ਨੂੰ ਛੱਡਿਆ, ਪਰ ਇਸ ਗੱਲ ਦੀ ਉਹਨੇ ਮੰਗ ਕਰੀ ਕਿ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰਨ ਵਾਲੇ ਨੂੰ ਸਜ਼ਾ ਦਿਓ। ਸਜ਼ਾ ਤਾਂ ਇਹ ਤਾਂ ਦਿੰਦੇ ਹੋ ਜੇ ਕੋਈ ਇਹਨਾਂ ਦਾ ਗੱਲਬਾਤ ਵਿੱਚ ਨਾ ਹੁੰਦੀ, ਇਹਨਾਂ ਤਾਂ ਸਾਂਢ ਗਾਂਢ ਤੀ ਉਹਨਾਂ ਨਾਲ। ਇੱਕੋ ਹੀ ਬੰਦਾ ਸੀ ਪੂਰੇ ਅਕਾਲੀ ਦਲ 'ਚ, ਸੁਖਦੇਵ ਸਿੰਘ ਭੌਰ ਜੀ ਨੇ ਕੀ ਇਹ ਗੱਲ ਦੀ ਆਵਾਜ਼ ਚੱਕੀ ਤੀ, ਅੱਜ ਤੱਕ ਉਹ ਇਹ ਗੱਲ ਤੇ ਕਾਇਮ ਹੈ। ਇੱਕੋ ਹੀ ਬੰਦਾ ਸੀ ਪੂਰੀ ਕਾਂਗਰਸ ਦੇ ਵਿੱਚ, ਉਹ ਤੀ ਨਵਜੋਤ ਸਿੰਘ ਸਿੱਧੂ, ਜਿਹਨੇ ਝੋਲੀਆਂ ਅੱਡ ਅੱਡ ਕੇ ਉੱਥੇ ਵਿਧਾਨ ਸਭਾ ਦੇ ਵਿੱਚ ਇਨਸਾਫ ਮੰਗਿਆ ਤੀ। ਕੈਪਟਨ ਨੂੰ ਕਿਹਾ ਤੀ, ਉਹ ਕੈਪਟਨਾ ਤੈਂ ਸਹੁੰ ਖਾਧੀ ਹੈ, ਤੂੰ ਇਹ ਗੱਲ ਦਾ ਇਨਸਾਫ ਕਰ, ਤੂੰ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇ। ਪਰ ਕੈਪਟਨ ਨੂੰ ਫਿਰ ਕੁਛ ਹੋਰ ਹੀ ਦਿਖਣ ਲੱਗ ਗਿਆ, ਤਾਂ ਹੀ ਉਹਦਾ ਇੰਨਾ ਬੁਰਾ ਹਾਲ ਹੋ ਗਿਆ ਭਾਈ। ਪੁੱਛਦਾ ਕੋਈ ਕੈਪਟਨ ਨੂੰ? ਇੱਕੋ ਹੀ ਬੰਦਾ ਹੈ ਆ ਝਾੜੂ ਵਾਲਿਆਂ ਦੀ ਪਾਰਟੀ 'ਚ, ਸਾਰੀ ਪਾਰਟੀ 'ਚ ਇਹਨਾਂ 'ਚ ਇੱਕੋ ਹੀ ਬੰਦਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਹੋਏ ਅਪਮਾਨ ਦੀ ਗੱਲ ਕਰਦਾ ਜਾਂ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕਰਦਾ, ਉਹਨੂੰ ਇਹਨੇ ਇਹਨਾਂ ਨੇ ਖੁੱਡੇ ਲੈ ਕੇ ਲਾਈਨ ਲਾਇਆ ਹੋਇਆ। ਉਹਦੀ ਇਹ ਜਾਤ ਨਹੀਂ ਪੁੱਛਦੇ, ਉਹਦੀ ਕੋਈ ਗੱਲ ਨਹੀਂ ਮੰਨਦੇ। ਉਹਦਾ ਨਾਮ ਹੈ ਭਾਈ ਕਾਵਰ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜਾ ਕਿ ਅੰਮ੍ਰਿਤਸਰ ਤੋਂ ਐਮ ਐਲ ਏ ਹੈ। ਬੰਦਾ ਉਹ ਸ਼ਹਿਰ ਸਿਰੋਂ ਰੋਡਾ ਹੈ, ਪਰ ਉਹ ਗ੍ਰੰਥ ਦੀ, ਪੰਥ ਦੀ, ਪੰਜਾਬ ਦੀ ਹਮਦਰਦੀ ਰੱਖਦਾ ਉਹ ਬੰਦਾ। ਇਸ ਪਾਰਟੀ ਦੇ ਵਿੱਚ ਇੱਕੋ ਹੀ ਬੰਦਾ ਉਹ, ਹੋਰ ਸਾਰੇ ਰਲੇ ਮਿਲੇ ਬਸ ਕੁਰਸੀਆਂ ਦੇ ਯਾਰ ਹੀ ਨੇ।
ਉਹ ਬੰਦਾ ਕਹਿੰਦਾ ਹੁਣ ਵੀ, ਕਹਿੰਦਾ ਉਹ ਕ- ਕੁਛ ਨਾ ਕੁਛ ਕਰੋ। ਜਿਹੜੀਆਂ ਗੱਲਾਂ ਕਰਕੇ ਆਇਆ ਉਦੋਂ ਭਗਵੰਤ ਮਾਨ ਸਿੰਘ ਤੂੰ ਫਿਰਦਾ ਤੀ ਥਾਂ ਥਾਂ, ਕਦੇ ਬਰਗਾੜੀ ਮੋਰਚੇ 'ਚ, ਕਦੇ ਮੋਹਾਲੀ ਜਿਹੜਾ ਗੁਰਬਖਸ਼ ਸਿੰਘ ਨੇ ਲਾਇਆ ਤੀ, ਤੁਸੀਂ ਕਹਿੰਦੇ ਤੇ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਕਿੱਧਰ ਗਈਆਂ ਤੁਹਾਡੀਆਂ ਗੱਲਾਂ, ਕਿੱਧਰ ਗਈਆਂ ਭਾਈ? ਆਖਰ ਹਾਲ ਤੁਹਾਡਾ ਵੀ ਭਗਵੰਤ ਸਿੰਘ ਉਹੀ ਹੋਣਾ ਜਿਹੜਾ ਪਹਿਲਾਂ ਵਾਲਿਆਂ ਦਾ ਹੋਇਆ। ਜਿਹੜਾ ਤੁਸੀਂ ਨਾ ਖਾਲਸੇ ਪੰਥ ਨਾਲ ਕਰਕੇ ਜਵਾਨ, ਹੁਣ ਉਲਟਾ ਚੱਕ ਚੱਕ ਕੇ ਸਿੱਖਾਂ ਦੇ ਨੌਜਵਾਨ ਮੁੰਡਿਆਂ ਨੂੰ, ਸਿੱਖਾਂ ਦੇ ਪ੍ਰਚਾਰਕਾਂ ਨੂੰ ਜੇਲ੍ਹਾਂ 'ਚ ਬੰਦ ਕਰ ਰਹੇ ਹੋ ਨਾ, ਹਾਲ ਆਉਣ ਵਾਲੇ ਸਮੇਂ ਤੁਹਾਡਾ ਵੀ ਇਹੀ ਹੋਣਾ। ਚਿੰਤਾ ਨਾ ਕਰਿਓ ਵੀ ਅਸੀਂ ਕਰਨੀ ਆਈ, ਸਾਡਾ ਤਾਂ ਹੀ ਚੱਲੀ ਜਾਊ। ਇਹ ਤਾਂ ਉਹ ਦੋ ਜਾਣਿਆਂ ਦੀ, ਪਹਿਲਾਂ ਦੋ ਪਾਰਟੀਆਂ ਦੀ ਮਾੜੀ ਕਾਰਗੁਜ਼ਾਰੀ ਕਰਕੇ ਤੁਹਾਨੂੰ ਟਾਈਮ ਮਿਲ ਗਿਆ। ਸੋਚ ਲਓ ਜੇ ਕੁਛ ਕਰਨਾ ਚੰਗਾ, ਨਹੀਂ ਤਾਂ ਫਿਰ ਦੇਖ ਲੈ ਠਣੇ ਠਣੇ ਕਪਾਲ ਤੁਹਾਡੇ ਵਾਲੀ ਵੀ ਹੋਣ ਵਾਲੀ ਹੋਇਆ। ਚਲੋ ਭਾਈ, ਅੱਜ ਦਾ ਵਿਚਾਰ ਆਪਣਾ ਇਹ ਤੀ, ਅੱਗੇ ਵਾਸਤੇ ਹੋਰ ਵੀ ਕਰਿਆ ਕਰਾਂਗੇ। ਤੇ ਸਾਡਾ ਇਹ ਜਿਹੜਾ ਲਿੰਕ ਚੈਨਲ ਚੈਨਲ ਹੈ ਭਾਈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਜੇ ਸਾਡੇ ਵਿਚਾਰ ਤੁਹਾਨੂੰ ਕੋਈ ਗੱਲ ਸੱਚੀ ਲੱਗਦੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।